ਹਾਂਜੀ, ਸਭ ਤੋਂ ਪਹਿਲਾਂ ਇਹ ਪ੍ਰੋਗਰਾਮ ਬਾਰੇ ਦੱਸੋ ਜੀ।
ਹਾਂ, ਬੀਬੀ ਨੇ ਚਿੱਠੀ ਲਿਖੀ ਹੈ ਜਸਵੰਤ ਕੌਰ ਨੇ, ਪੰਥਕ ਏਕਤਾ ਬਾਰੇ ਕੀ ਆਖਣਾ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਤੁਹਾਡਾ ਪ੍ਰੈਸ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਬੜਾ ਲੰਮਾ ਸਮਾਂ ਤੋਂ ਆ ਕੇ ਇਹ ਪ੍ਰੋਗਰਾਮ ਚੱਲਦੇ ਵੇਟ ਕਰਨੀ ਪਈ, ਉਹਦੇ ਵਾਸਤੇ ਅਸੀਂ ਮਾਫੀ ਵੀ ਚਾਹੁੰਦੇ ਹਾਂ ਤੁਹਾਡੇ ਕੋਲ। ਦੂਸਰਾ ਕਿ ਅੱਜ ਅਸੀਂ ਜੋ ਇੱਥੇ ਸਾਡੀ ਪਾਰਟੀ ਨੇ ਦੂਜੀਆਂ ਜਿਹੜੇ ਨਵੇਂ ਬੰਦੇ ਸਾਡੇ ਨਾਲ ਜੁੜ ਰਹੇ, ਉਹਨਾਂ ਨੂੰ ਸ਼ਾਮਲ ਕਰਨ ਵਾਸਤੇ ਜਿਹੜਾ ਪ੍ਰੋਗਰਾਮ ਰੱਖਿਆ ਸੀ, ਉਹਦੇ 'ਚ ਬਹੁਤ ਪ੍ਰਮੁੱਖ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਸਾਡੀ ਟੀਮ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦਿਨ ਰਾਤ ਮਿਹਨਤ ਕਰਕੇ ਪਾਰਟੀ ਨੂੰ ਅੱਗੇ ਵਧਾ ਰਹੇ ਆ।
ਬਾਪੂ ਜੀ, ਬਾਪੂ ਜੀ, ਜਿਹੜੀ ਬੀਬੀ ਨੇ ਚਿੱਠੀ ਲਿਖੀ ਹੈ ਜਸਵੰਤ ਕੌਰ ਨੇ ਏਕਤਾ ਬਾਰੇ, ਪੰਥ ਕੀ ਆਖਣਾ ਤੁਹਾਡੇ ਬਾਰੇ?
ਅਸੀਂ ਕਹਿੰਦੇ ਹਾਂ ਕਿ ਪੰਥ 'ਚ ਏਕਤਾ ਬਹੁਤ ਵੱਡੀ ਜ਼ਰੂਰਤ ਆ ਤੇ ਅਸੀਂ ਬੀਬੀ ਜੀ ਦੀ ਇਹ ਅਪੀਲ ਦਾ ਸਵਾਗਤ ਕਰਦੇ ਹਾਂ।
ਅੱਛਾ ਜੀ।
ਅਸੀਂ ਕਹਿੰਦੇ ਹਾਂ ਕਿ ਸਾਰੀਆਂ ਧਿਰਾਂ ਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਤੇ ਜਿਹੜੀ ਕਿ ਇੱਕ ਵਧੀਆ ਜਿਹੜੀ ਪੰਜਾਬ ਦੀ ਹੱਕਾਂ ਦੀ, ਹਕੂਕਾਂ ਦੀ ਰਾਖੀ ਕੀਤੀ ਜਾਵੇ।
ਆਪਣੇ ਸੰਦੀਪ ਬਾਰੇ ਕੀ ਆਖਣਾ ਤੁਹਾਡਾ? ਸੰਦੀਪ ਬਾਰੇ ਕਿਹੜਾ ਟਿਕਟ ਦੇ ਰਹੇ ਹੋ? ਹਾਂਜੀ। ਜੇ ਬੀਬੀ ਨਾ ਮੰਨੀ, ਆਪਣੇ ਖਾਲੜਾ ਟਿਕਟ ਦੋਗੇ ਜੀ ਸੰਦੀਪ ਨੂੰ?
ਅਸੀਂ ਅਗਰ ਬੀਬੀ ਜੀ ਨਹੀਂ ਮੰਨਦੇ ਤਾਂ ਕੋਈ ਅਸੀਂ ਚੋਣ ਲੜਨ ਵਾਸਤੇ ਸਾਡੀਆਂ ਤਿਆਰੀਆਂ, ਕੰਮ ਚੱਲ ਰਿਹਾ ਉੱਥੇ।
ਕਿਹਨੂੰ?
ਤੇ ਸਰਕਾਰ ਵੀ ਪੂਰਾ ਜ਼ੋਰ ਲਾ ਰਹੀ ਹੈ ਚੋਣ ਲੜਨ ਵਾਸਤੇ ਕਾਫੀ ਅੱਗੇ, ਉਹਦਾ ਕੀ ਕਹਿਣਾ ਤੁਹਾਡਾ? ਸਰਕਾਰ ਵੀ ਪੂਰਾ ਜ਼ੋਰ ਲਾ ਰਹੀ ਹੈ ਚੋਣ ਲੜਨ ਵਾਸਤੇ।
ਨਹੀਂ, ਉਹ ਤਾਂ ਹਰੇਕ ਪਾਰਟੀ ਦਾ ਫਰਜ਼ ਆ ਜ਼ੋਰ ਲਾਉਣਾ ਵੀ ਆ, ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਹੁੰਦਾ। ਇਸ ਕਰਕੇ ਅਸੀਂ ਵੀ ਜ਼ੋਰ ਲਾ ਰਹੇ ਹਾਂ, ਸਰਕਾਰ ਵੀ ਲਾ ਰਹੀ ਆ, ਹੋਰ ਧਿਰਾਂ ਵੀ ਲਾਉਣਗੀਆਂ ਆਪੋ ਆਪਣਾ।
ਆਪਣੇ ਬਾਪੂ ਜੀ, ਇਹ ਕਦੋਂ ਹਲਕਾ ਇੰਚਾਰਜ ਲਾਉਂਗੇ ਇਹ ਤਾਲਮੇਲ ਕਰਕੇ, ਜਿਵੇਂ ਹੁਣ ਅੱਜ ਸ਼ਾਮਲ ਹੋਇਆ, ਸਾਬਕਾ ਐਮਐਲਏ ਦੇ ਬੇਟਾ ਸ਼ਾਮਲ ਹੋਇਆ, ਅੱਜ ਐਸਸੀ ਭਾਈਚਾਰਾ ਹੋਇਆ, ਇਹ ਕੋਈ ਪਿਕ ਬਣਾਉਂਗੇ ਜੀ?
ਹਾਂਜੀ, ਅਸੀਂ ਤੇ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਨੇ ਸਾਨੂੰ ਸਾਰੇ ਭਾਈਚਾਰਿਆਂ ਨੂੰ ਇੱਕ ਭਾਈਚਾਰਾ ਬਣਾਇਆ ਸੀ। ਅਸੀਂ ਤੇ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਇਹ ਚੀਜ਼ ਹੈ ਕਿ ਜੋ ਚੀਜ਼ਾਂ ਨਹੀਂ ਹੋ ਸਕੀਆਂ, ਅਸੀਂ ਉਹ ਗੁਰੂ ਦੀ ਸੋਚ ਨਾਲ ਸਾਰਿਆਂ ਨੂੰ ਜਾਤ ਪਾਤ ਤੋਂ ਰਹਿਤ ਸਮਾਜ ਦੀ ਸਿਰਜਣਾ ਵਾਸਤੇ, ਨਸ਼ਿਆਂ ਤੋਂ ਮੁਕਤ ਸਮਾਜ ਵਾਸਤੇ, ਜਿਹੜਾ ਹੈ ਕਿ ਜੋ ਇਹੋ ਜਿਹੇ ਲਾਅ ਐਂਡ ਆਰਡਰ ਦੀ ਸਥਿਤੀ ਆ, ਜੋ ਇਹੋ ਜਿਹੇ ਹਾਲਾਤ ਬਣੇ ਪੰਜਾਬ ਦੇ, ਫਿਰੌਤੀਆਂ, ਡਕੈਤੀਆਂ, ਗੁੰਡਾਗਰਦੀ, ਇਹ ਤੋਂ ਸਾਰੇ ਤੋਂ ਨਿਜਾਤ ਪਾਉਣ ਵਾਸਤੇ ਅਸੀਂ ਦਿਨ ਰਾਤ ਮਿਹਨਤ ਕਰਕੇ ਲੋਕਾਂ ਨੂੰ ਇੱਕ ਵਧੀਆ ਪ੍ਰਬੰਧ ਦੇਵਾਂਗੇ।
ਹੜ੍ਹਾਂ ਨੂੰ ਲੈ ਕੇ
ਹੜ੍ਹ ਪੀੜਤਾਂ ਬਾਰੇ ਪੈਸੇ ਨਹੀਂ ਆਏ ਜੀ, ਬਹੁਤ
ਕੀ ਕਹਿਣਾ ਚਾਹੁੰਦੇ? ਸਿਆਸਤ ਲਗਾਤਾਰ ਜਾਰੀ ਹੈ, ਸਰਕਾਰ ਪੰਜਾਬ
ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਪੰਜਾਬ ਨਾਲ ਹਮੇਸ਼ਾ ਹੀ ਵਿਤਕਰਾ ਕੀਤਾ ਜਾਂਦਾ। ਨਾ ਤੇ ਪੰਜਾਬ ਸਰਕਾਰ ਅੱਗੇ ਆ ਰਹੀ ਹੈ ਹੜ੍ਹ ਪੀੜਤਾਂ ਵਾਸਤੇ, ਨਾ ਕੇਂਦਰ ਸਰਕਾਰ ਹੀ ਬਹੁਤ ਲੇਟ ਜਾਗੀ, ਤੇ ਉਹ ਵੀ 1600 ਕਰੋੜ ਦਾ ਜਿਹੜਾ ਉਹ ਕਹਿ ਕੇ ਗਏ ਆ, ਉਹ ਬਹੁਤ ਥੋੜ੍ਹਾ ਜਿਹੇ ਨੁਕਸਾਨ ਦੇ ਮੁਕਾਬਲੇ। ਇਹ ਮੇਰਾ ਖਿਆਲ ਹੈ ਕਿ ਕਮ ਸੇ ਕਮ 50,000 ਕਰੋੜ ਦੇ ਆਸ-ਪਾਸ ਨੁਕਸਾਨ ਹੋਇਆ ਹੋਊਗਾ ਘੱਟੋ ਘੱਟ। ਤੇ ਇਸ ਕਰਕੇ ਜਿਹੜਾ 12,000 ਕਰੋੜ ਦਾ ਜਿਹੜਾ ਉਹ ਕਹਿ ਕੇ ਗਏ, ਉਹ ਵੀ ਪਤਾ ਨਹੀਂ ਲੱਗ ਰਿਹਾ ਕਿੱਥੇ ਚਲਾ ਗਿਆ। ਦੂਸਰਾ, ਜੋ 2 ਦਿਨ ਦਾ ਸੈਸ਼ਨ ਹੋਇਆ, ਉੱਥੇ ਵੀ ਕੁਝ ਨਹੀਂ ਨਿਕਲਿਆ। ਉੱਥੇ ਵੀ ਹੜ੍ਹ ਪੀੜਤਾਂ ਵਾਸਤੇ ਤਾਂ ਕੋਈ ਗੱਲ ਨਹੀਂ ਨਿਕਲੀ, ਆਪਸੀ ਮਿਹਣੋ ਮਿਹਣੀ ਹੋ ਕੇ ਤੇ ਉਹ 2 ਦਿਨ ਖਰਾਬ ਕੀਤੇ ਗਏ। ਇਹ ਉਹ ਵੀ ਪੰਜਾਬ ਦੇ ਲੋਕਾਂ ਨੂੰ ਸਾਰਾ ਪਤਾ ਹੀ ਆ ਕਿ ਉਹ ਕੀ ਹੋ ਰਿਹਾ। ਪੰਜਾਬ ਦੇ ਲੋਕਾਂ ਦੀ, ਹੜ੍ਹ ਪੀੜਤਾਂ ਦੀ ਜਾਂ ਕਿਸੇ ਮਸਲੇ ਤੇ ਵੀ ਕੋਈ ਚਿੰਤਾ ਨਹੀਂ, ਅਸੀਂ ਆਪੋ ਆਪਣੀ ਕੁਰਸੀ ਨੂੰ ਬਚਾਉਣ ਦਾ ਸਾਰਾ ਕੰਮ।
ਕਹਿੰਦੇ ਨੇ ਵਿਰੋਧੀ ਆਰੋਪ ਲਾ ਰਹੇ ਕਿ ਨਜਾਇਜ਼ ਮਾਈਨਿੰਗ ਕਰਕੇ ਹੜ੍ਹ ਆਏ ਆ, ਤੁਹਾਨੂੰ ਕੀ ਲੱਗਦਾ ਹੈ?
ਨਹੀਂ, ਇਹ ਤੇ ਆਪਾਂ ਨੂੰ ਪਤਾ ਹੀ ਹੈ ਕਿ ਨਜਾਇਜ਼ ਮਾਈਨਿੰਗ ਵੀ ਹੋ ਰਹੀ ਆ, ਕੋਈ ਪ੍ਰਬੰਧ ਕਿਸੇ ਤਰੀਕੇ ਦਾ ਹੈ ਨਹੀਂ, ਹਰ ਪਾਸੇ ਮਾਫੀਆ ਹੋ ਰਹੀ ਆ, ਕੋਈ ਨਜਾਇਜ਼ ਮਾਈਨਿੰਗ ਵੀ ਹੋ ਸਕਦੀ ਆ। ਹੜ੍ਹਾਂ ਤੋਂ ਪਹਿਲਾਂ ਜੋ ਪ੍ਰਬੰਧ ਕਰਨੇ ਹੁੰਦੇ ਉਹ ਵੀ ਨਹੀਂ ਹੋਏ ਸਰਕਾਰ ਵੱਲੋਂ। ਇਹ ਬਹੁਤ ਚੀਜ਼ਾਂ ਜਿਹੜੀਆਂ, ਇਹ ਸਾਰੀਆਂ ਚੀਜ਼ਾਂ ਜਿਹੜਾ ਡੈਮਾਂ ਦਾ ਕੰਟਰੋਲ ਆ, ਉੱਥੋਂ ਵੀ ਗਲਤੀਆਂ ਹੋਈਆਂ, ਅੱਗੇ ਕੋਈ ਨਾ ਪ੍ਰਬੰਧ ਹੋਣ ਦੀ ਵਜ੍ਹਾ ਨਾਲ ਬਹੁਤ ਵੱਡੇ ਪੱਧਰ ਤੇ ਜਿਹੜਾ ਨੁਕਸਾਨ।
ਪੰਥਕ ਏਕਤਾ ਕਿਵੇਂ ਹੋ ਸਕਦੀ ਹੈ? ਪੰਥਕ ਧਿਰਾਂ ਅਲੱਗ-ਅਲੱਗ ਵੰਡੀਆਂ ਹੋਈਆਂ ਨੇ, ਇੱਕ ਦੂਜੇ ਤੇ ਲਾਂਛਨ ਲੱਗ ਰਹੇ ਨੇ, ਇਕੱਠੀਆਂ ਕਿਵੇਂ ਹੋਣਗੀਆਂ, ਕਿਵੇਂ?